ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ, ਬਾਈ ਚਮਕੌਰ ਦੇ ਘਰੇ ਪਹੁੰਚੇ ਹੋਏ ਆ, ਕਿਉਂਕਿ ਜਿਹੜੇ ਸੱਜਣ ਰੈਗੂਲਰ ਵੀਡੀਓ ਦੇਖਦੇ ਨੇ ਉਹ ਲੋਕੇਸ਼ਨ ਦੇਖ ਕੇ ਸਮਝ ਹੀ ਜਾਂਦੇ ਨੇ। ਤਿੰਨ ਜਾਨਵਰ ਦਿਖਾਵਾਂਗੇ, ਇੱਕ ਜਰਸੀ ਗੱਭਣ, ਇੱਕ HF ਵੱਛੀ ਗੱਭਣ ਤੇ ਇੱਕ ਹੈਗੀ ਆ ਵੱਛੀ ਸੱਜਣੋ ਤਾਜੀ ਬਿਲਕੁਲ, ਨਾਲ ਵੀ ਇਹਦੇ ਵੱਛੀ ਆ। ਤੇ ਪਹਿਲਾਂ ਕਰੀ ਇਧਰਲੇ ਬੰਨੇ ਵੱਛੀ ਦੀ ਲਿਆ ਕੈਮਰਾ, ਲੰਬਾਈ ਲੰਬੂਈ ਚੈੱਕ ਕਰਾ ਦੇ ਤੇ ਕੁਆਲਿਟੀ ਕਬੂਲਟੀ ਚੈੱਕ ਕਰਾ ਦੇ ਵੱਛੀ ਦੀ। ਕੁਆਲਿਟੀ ਕਬੂਲਟੀ ਆ ਗਈ ਸੱਜਣੋ ਫੁੱਲ ਟੌਪ ਤੇ ਚੰਗੇ ਕਿਸੇ ਵਧੀਆ ਸੀਮਨ ਦੀ ਵੱਛੀ ਆ। ਲੰਬੀ ਲੰਬੀ ਵੀ ਫੁੱਲ ਆ, ਕੱਦ ਕਾਠ ਵੀ ਚੰਗਾ ਤੇ ਕੁਆਲਿਟੀ ਬਾਕੀ ਤੁਹਾਡੇ ਸਾਹਮਣੇ ਆ ਵੱਛੀ ਦੀ, ਲੰਬਾਈ ਲੰਬੂਈ ਕੱਦ ਕਾਠ। ਤੇ ਆਜੋ ਬਾਈ ਨਾਲ ਕਰਾ ਦਈਏ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਤਿੰਨਾਂ ਦਾ ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ 'ਚ ਹੀ ਕਰਾ ਦਾਂਗੇ। ਤੇ ਮੇਨ ਗੱਲ ਹੁੰਦੀ ਆ ਜੇਰ, ਜੇਰ ਵੱਛੀ ਦੀ ਡਰਨਾ ਗਹਿਰੀ ਮਾਰਦੇ ਕੈਮਰਾ, ਕਿਉਂਕਿ ਜਿਵੇਂ ਕੱਦ ਕਾਠ ਆ ਬੈਠਦਾ, ਜੇਰ ਵੀ ਉਵੇਂ ਟੋਕਰਾ ਕੱਢਿਆ ਜੇਰ ਦਾ ਤੇ ਸਾਫ਼ ਹੈ ਬਿਲਕੁਲ ਅੰਦਰੋਂ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਹਾਂ, ਸਤਿ ਸ਼੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ?
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ। ਹਾਂ ਵੀਰੇ, ਵਧੀਆ ਵਧੀਆ ਚੱਲਦਾ, ਵਧੀਆ ਚੱਲਦਾ, ਪਰਮਾਤਮਾ ਦੀ ਕਿਰਪਾ।
ਚੱਲਦਾ ਕੰਮ ਟੌਪ ਤੇ ਹਨਾ? ਕੰਮ ਬਾਈ ਦਾ ਚੱਲਦਾ ਟੌਪ ਤੇ, ਇਹੀ ਜਿਹੀ ਗੱਲ ਨਹੀਂ। ਇੱਥੋਂ ਕਰ ਲਈਏ ਸ਼ੁਰੂ?
ਹਾਂ, ਇੱਥੋਂ ਹੀ ਕਰ ਲੈ HF ਤੇ ਵੀਰੇ।
ਤੋੜ ਦੋ। ਗਿਆਨੀ ਜੀ ਖੋਲ ਕੇ।
ਪੂਰੀ ਫੁੱਲ ਹਾਈਟ ਦੇ ਵਿੱਚ ਆ GuRi ਇਹ, ਤੇ ਮਗਰ ਵੀ ਵੱਛੀ ਆ, ਆਪ ਵੀ ਦੂਜਾ ਸੂਆ ਵੀਰੇ ਬੈੜ।
ਸੂਆ ਕਿਹੜਾ ਚਮਕੌਰ?
ਸੂਆ ਦੂਜਾ, 4-5 ਕਿਲੋ ਦੁੱਧ ਕੱਢਤਾ ਸੀ ਮੈਂ ਰਾਤ ਵੀਰੇ ਯਾਰ।
ਠੀਕ ਆ ਗੱਲ।
ਹਾਂ, 5 ਵਜੇ ਸੂਈ ਸੀ ਰਾਤ।
ਠੀਕ ਆ ਜੀ। ਆ 5-6 ਵਜੇ ਦੀ ਬਾਈ ਕਹਿੰਦਾ ਸੂਈ ਹੋਈ ਆ ਤੇ 5-4 ਕਿਲੋ ਬੋਲਾ ਇਹਦਾ ਕੱਢਿਆ ਹੋਇਆ। ਤੇ ਕੱਦ ਬੈੱਡ ਤੁਹਾਡੇ ਸਾਹਮਣੇ ਆ ਤੇ ਆਰਡਰ ਦੀ ਕੁਆਲਿਟੀ ਜਿਹੜੀ, ਕੱਦ ਬੈੱਡ ਵੀ ਫੁੱਲ ਡਬਲ ਆ ਤੇ ਲੰਬੀ ਲੰਬੀ ਵੀ ਫੁੱਲ ਆ। ਤੇ ਕੱਦ ਵਾਲੀ ਤੇ ਲੰਬਾਈ ਵਾਲੀ ਤੇ ਆਰਡਰ ਵਾਲੀ ਜਿੰਨੀ ਚੀਜ਼ ਮੈਂ ਦਿਖਾਊਂਗਾ ਉਹਦੀ ਸ਼ਿਕਾਇਤ ਨਹੀਂ ਤੁਹਾਨੂੰ ਮਿਲਦੀ। ਤੇ ਨਾਲ ਇਹਦੇ ਆ ਗਈ ਬਾਈ ਬੱਚੀ ਹੈ ਨਾ?
ਬੱਸੀ ਬੱਸੀ ਆ ਗਈ, ਬੱਸੀ ਇੱਧਰ।
ਹਾਂ, ਐ ਨੂੰ ਲੈ ਚੱਲੋ।
ਬੱਸੀ ਆ, ਮਗਰ ਵੀ ਆ ਵੀ ਬੱਸੀ ਆ, ਮਗਰ ਵੀ ਬੱਸੀ ਆ ਵੀਰੇ ਯਾਰ।
ਚਬਾਈ ਚਬੂਈ ਦੀ ਕਿਵੇਂ ਆ?
ਇੱਕ ਨੰਬਰ ਚ ਬਾਈ ਦੇ ਪੋਲੀ ਰੂਮ ਵਰਗੀ ਆ ਵੀਰੇ ਯਾਰ।
ਤੇ ਬਾਕੀ ਧਾਰਾਂ ਦਿਖਾ ਦਾਂਗੇ ਵੀਡੀਓ 'ਚ ਮਾਰ ਕੇ ਨਾ, ਧਾਰਾਂ ਸੱਜਣੋ ਵੀਡੀਓ 'ਚ ਦਿਖਾ ਦਾਂਗੇ ਮਾਰ ਕੇ।
ਤਾਂ ਹਾਂ, ਧਾਰਾਂ ਵੀ ਦਿਖਾ ਦਾਂਗੇ ਵੀਡੀਓ। ਇੱਕ ਨੰਬਰ ਚਵਾਈ ਚਬੂਰੀ ਦਾ ਬਾਲੀ ਤੇ ਹਾਈਟ ਹੂਟ ਬਹੁਤ ਆ ਬਾਈ ਲੈ ਧੁੱਪ ਦਿਖਾ, ਇੱਕ ਹਾਈਟ ਬਹੁਤ ਆ ਤੇਰੇ ਨਾਲ GuRi.
ਐਂ ਘੁਮਾ ਲੈ ਗਿਆ ਨਹੀਂ, ਐ ਨੂੰ ਲੈ ਚੱਲ, ਐ ਧੁੱਪ ਜੀ ਜਾਂ ਇੱਧਰ ਪਰਛਾਵਾਂ ਜਿਹਾ ਪੈਂਦਾ।
ਹਾਈਟ ਤੇ ਲੇਵੇ ਕਿੰਨੀ ਤਾਂ ਬਾਈ ਕੋਈ ਮਾਰ ਖਾਂਦੀ ਨਹੀਂ ਹੈਗੀ, ਕਿਤੋਂ ਕਿਤੋਂ ਵੀ ਮਾਰ ਨਹੀਂ।
ਆ ਕੱਦ ਵੱਡਾ ਆ ਗਿਆ ਫੁੱਲ ਵੱਡਾ ਤੇ ਪ੍ਰਿੰਟ ਪ੍ਰਿੰਟ ਵੀ ਚੰਗਾ ਤੇ ਲੈਗ ਸਕੋਰ ਵੀ ਵੱਛੀ ਦਾ ਫੁੱਲ ਮਜ਼ਬੂਤ ਆ ਗਿਆ।
ਹਾਂ, ਥਣ ਦਾ ਮਾੜਾ ਆਪਾਂ ਲੈਣਾ ਨਹੀਂ ਭਰਾ, ਇੱਕ ਗੱਲ ਹੋ ਗਈ।
ਹਰੇਕ ਪੱਖ ਤੋਂ ਚੰਗੀ ਆ। ਜੇ ਗੱਲਬਾਤ ਕਰ ਲਈਏ, ਸੂਆ ਹੈਗੀ ਆ ਦੂਜਾ, ਇੱਥੋਂ ਘੁਮਾ ਲਓ ਜੀ।
ਕਮਾਲ ਆ ਭਰਾ।
ਸੂਆ ਆ ਗਿਆ ਦੂਜਾ ਤੇ ਨਾਲ ਵੀ ਇਹਦੇ ਵੱਛੀ ਆ ਤੇ ਆਪ ਵੀ ਵੱਛੀ ਆ।
ਤੇ ਆਪ ਵੀ ਬੱਸੀ ਆ ਥਣ ਹੁਣ
ਸੁੱਖ ਨਾਲ ਫੇਸ ਕੁਆਲਿਟੀ ਤੇ ਮਾਰਦੇ ਗਹਿਰੀ ਇੱਥੋਂ ਹਰੇਕ ਪੱਖ ਤੋਂ ਚੰਗੀ ਆ ਗਈ। ਆ ਗਈ ਬਲੈਕ ਕਲਰ ਦੇ ਵਿੱਚ ਮਜ਼ਬੂਤ ਪੂਰੀ।
ਬਲੈਕ ਕਲਰ ਦੇ ਵਿੱਚ ਆ ਗਈ, ਠੰਡੀ ਸੀਲ ਬਥੇਰੀ ਆ ਭਰਾ।
ਹਾਂ, ਇੱਥੋਂ ਦਿਖਾ ਦੇ ਗਹਿਰੀ ਆਰਡਰ ਤੇ ਲੈ ਚੱਲੋ ਜੀ ਬੋਚ ਕੇ ਅੰਦਰਲੇ ਬੰਨੇ।
ਜਿਹੜੀ ਆ ਬਚੀ ਜੀ ਮਾੜੀ ਮਾੜੀ ਨਾ, ਇਹ ਚੱਲਦੀ ਨਹੀਂ ਹੈਗੀ ਭਰਾ ਮੇਰਾ।
ਹਾਂਜੀ, ਠੀਕ ਹੈ ਗੱਲ।
ਕਈ ਵਾਰੀ ਹੁੰਦਾ ਵਾਲੇ ਭਰਾ ਨੂੰ ਵਿੱਚ ਹੁੰਦੇ ਵਿੱਚ ਫੋਨ ਲਾਉਣ ਲੱਗ ਜਾਂਦੇ ਵੀ ਬਚੀ ਬੱਚੀ ਚੱਲਦੀ ਨਹੀਂ, ਤਾਂ ਉਹੀ ਹੁੰਦੀਆਂ ਨੇ ਮਾੜੀ ਮੋਟੀਆਂ ਲੇਵੇ ਚ।
ਇਹ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਹੁਣ, ਗਾਵਾਂ ਦੇ ਆ ਜਾਂਦੀਆਂ ਹੁੰਦੀਆਂ ਨੇ, ਕੋਈ ਐਡਾ ਸੀਨ ਨਹੀਂ ਹੁੰਦਾ, ਗਾਵਾਂ ਦੇ ਆ ਜਾਂਦੀਆਂ ਨੇ।
ਹਾਂ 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 ਹਾਂ, ਕੋਈ
ਤੇ ਬਾਕੀ ਧਲਿਆਰੇ ਕਰਕੇ ਮਾੜਾ ਮੋਟਾ ਹਨਾ ਕਰਦੀ ਆ ਉਰਾਂ ਪਰਾਂ ਜੇ ਜਿਵੇਂ ਕਈ ਵਾਰੀ।
ਔਲ ਜੀ ਕਰਦੀ ਆ। ਹਾਂ, ਔਲ ਜੀ ਕਰਦੀ ਆ। ਸੂਈ ਤਾਜੀ ਦਾ ਵੀ ਬੱਚੇ ਦੇ ਕਰਦੇ ਕੇਰਾਂ ਭਰਾ।
ਠੀਕ ਹੈ ਗੱਲ। ਕੱਦ ਆ ਗਿਆ ਫੁੱਲ ਵੱਡਾ, ਸੂਆ ਆ ਗਿਆ ਦੂਜਾ, ਕਲਰ ਆ ਗਿਆ black and white, black and white colour ਆ ਗਿਆ ਇਹਦਾ।
black ਇਹ ਮੈਂ ਵਾਈਟ ਕਲਰ ਦੇ ਵਿੱਚ ਆ ਗਈ ਵੀਰੇ।
ਤੇ ਲੈਗ ਸਕੋਰ ਤੇ ਉੱਤੋਂ ਜਿਹੜਾ ਢਾਂਚਾ, ਢਾਂਚੇ ਦੀ ਮਜ਼ਬੂਤੀ ਆ। ਤੇ ਇੱਥੋਂ ਗਰੀ ਪਛਾਂ ਹੋ ਕੇ ਦਿਖਾ ਦੇ, ਲੰਬਾਈ ਬਹੁਤ ਆ, ਮੈਨੂੰ ਪਤਾ ਕੈਮਰੇ 'ਚ ਤੇਰੇ 'ਚ ਪੂਰੀ ਪੂਰੀ ਆਊਗੀ। ਤੇ ਇੱਥੇ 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 ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਇੱਥੋਂ ਦਿਖਾ ਦੇ ਲੰਬਾਈ। ਲੰਬੀ ਲੰਬੀ ਦਾ ਆ ਵੀ ਛੋਟੇ ਹਾਥੀ 'ਚ ਮਸਾਂ ਖੜਦੀ ਹੋਣੀ ਆ ਨਾ।
ਹਾਂ, ਬਲੈਰੋ ਗੱਡੀ ਜਾਊਗੀ ਇਹ ਕਰਮਾਂ ਵਾਲੀ।
ਛੋਟੇ ਹਾਥੀ ਦੇ ਵਿੱਚ ਮਸਾਂ ਹੀ ਖੜੂਗੀ, ਲੰਬਾਈ ਲੰਬੂਈ ਫੁੱਲ ਆ। ਇਹ ਬੱਚੀ ਆ ਜਿਹੜੀ ਬੱਚੀ ਬਾਈ ਕਹਿੰਦਾ ਚੱਲਦੀ ਨਹੀਂ, ਤੇ ਬੱਚੀ ਤੇ ਵੀ ਮਾਰਦੇ ਗਰੀ ਇੱਥੋਂ ਹੀ।
ਚੱਲਦੀ ਨਹੀਂ, ਦਿਖਾਵਾਂ ਖਿੱਚ ਕੇ। ਬਹੁਤ ਚੰਗੀ ਕਲਰ, ਇੱਕ ਬਲੈਕ ਕਲਰ ਦੇ ਵਿੱਚ ਮਾਂ ਵਰਗੀ ਹੋਈ ਆ ਗਈ ਜਮਾਂ, ਬਿਲਕੁਲ ਡਿੱਟੋ ਕਾਪੀ ਇਹਦੀ।
ਬੱਚੀ ਵੀ ਫੁੱਲ ਕੁਆਲਿਟੀ ਦੀ ਆ ਗਈ ਤੇ ਐਕਟਿਵ ਵੀ ਫੁੱਲ ਆ ਨਾ।
ਪੂਰਾ ਕੱਦ ਕੁੱਦ ਵਧੀਆ ਕੱਢੂ ਹੁਣ।
ਆ ਲੈ ਛੱਡ ਦੋ ਗਰੀ, ਬੱਚਾ ਲਾ ਕੇ ਧਾਰਾਂ ਦਾ ਤੁਹਾਨੂੰ ਸੱਜਣੋਂ ਆਪਾਂ ਦਿਖਾ ਦੇਣਾ ਮਾਰ ਕੇ।
ਛੱਡ ਦੇ ਮਰ।
ਆ ਗਈ ਜੀ, ਕਰ ਦੇ ਗਰੀ ਬੱਚਾ ਬੰਨੇ ਥਣ ਥਣ ਤੇ ਮਾਰ ਦੇ ਗਰੀ ਕੈਮਰਾ ਇੱਕ ਵਾਰੀ, ਆਰਡਰ ਕੁਆਲਿਟੀ ਚੈੱਕ ਕਰਾਏ ਤੇ ਧਾਰਾਂ।
ਪਰ ਯਾਰ ਆਪਾਂ ਬੱਚੀ ਚੱਲਦੀ ਲੈ ਬਈ ਯਾਰ ਉਹਦੀ।
ਠੀਕ ਆ ਜੀ,
ਇਹਦਾ ਊਂ ਮਾੜੀ ਜਿਹੀ ਬਰੀਕ ਜਿਹੀ ਹੁੰਦੀ ਮੂੰਹ ਨਹੀਂ ਇਹਦਾ। ਲੈ ਦਿਖਾ ਚੱਕ ਕੇ ਨਹੀਂ ਕਰੇ
ਵਾਹ ਤਾਂ ਕਰਾਤੀ ਕਰਾਤੀ, ਓਕੇ ਵਾਲਾ ਧਾਰਾਂ ਦਿਖਾ ਦੇ ਮਾਰ ਕੇ।
ਮੰਗ ਲਈ ਵੀ ਚਾਹੀਦਾ।
ਉਹ ਕੋਈ ਚੱਕਰ ਨਹੀਂ,
ਹਾਂ, ਬਚੀ ਤਾਂ ਊਂ ਮਾੜੇ ਮਾੜੇ ਹੁੰਦੇ ਨੇ ਤਾਂ ਊਂ। ਦੇਖ ਚਵਾਈ ਦੀ ਇੱਕ ਨੰਬਰ ਆ ਬਾਈ। ਹਾਂ ਗੁਰੂ ਦਿਖਾ ਦੇ,
ਚਵਾਈ ਦਾ ਪੰਪ ਵਾਲਾ ਜਗਾੜੇ ਆ ਨਾ। ਉਰਲੇ ਬੰਨੇ ਦੀ ਵੀ ਦਿਖਾ ਦੇ ਗਰੀ ਆ ਕੇ ਓਏ, ਇਧਰਲੇ ਬੰਨੇ ਦੀ ਵੀ ਦਿਖਾ ਦੇ।
ਬਾਲੀ ਚੰਗੀ, ਦੋਨਾਂ ਪਾਸੇ ਦਿਖਾ ਲੈ।
ਚਵਾਈ ਚਬੂਈ ਤਾਂ ਹੈਗਾ ਸੱਜਣੋਂ ਪੰਪ ਵਾਲਾ ਸਿਸਟਮ ਹੀ ਆ, ਤੇ ਚੋਂਦੇ ਵੀ ਦੋਏ ਪਾਸੇ ਨੇ ਬਹਿ ਕੇ ਬੰਦੇ ਪਛਾਣ ਹੋ ਕੇ ਦਿਖਾ।
ਕੁਛ ਨਹੀਂ ਕਹਿੰਦੀ ਆ ਕਰਮ ਵਾਲੀ, ਇਹਦਾ ਨਿਆਣਾ ਪਾਈ ਨਾ ਪਾਈ ਯਾਰ।
ਠੰਡੀ ਫੁੱਲ ਆ ਬਸ ਬਾਈ, ਓਕੇ ਰਿਪੋਰਟ ਆ ਕੰਮ।
ਦੇਖ ਦੁੱਧ ਵਾਲੀ ਪੈਪ ਹੋਊ ਗੁਰੂ ਇੱਧਰ ਰੱਖ ਦੇ, ਦੁੱਧ ਵਾਲੀ ਪੈਪ ਬਹੁਤ ਚੰਗੀ ਨੇ ਬੈਠ ਦੇ। ਇੱਧਰਲੇ ਪਾਸੇ ਵੀ ਦਿਖਾ, ਦੋਨਾਂ ਪਾਸੇ ਦਿਖਾ ਦੇ, ਬਹੁਤ ਠੰਡੀ ਆ ਯਾਰ ਵੀਰੇ। ਦੁਬਾਰੇ ਫੇਰ ਬਹਿ ਜੀ, ਕੁਛ ਨਹੀਂ ਕਹਿੰਦੀ ਥੱਲੇ। ਇਹ ਕਹਿੰਦਾ ਇੱਕ ਵਿਚਾਰੀ ਲੱਤਾਂ ਦੇ ਦੁੱਧ ਵਾਲੀ ਪੈਪ ਇੱਧਰਲੇ ਪਾਸੇ ਵੀ ਉੱਧਰਲੇ ਪਾਸੇ ਦਿਖਾ ਦੇ।
ਤੇ ਆਰਡਰ ਕੁਆਲਿਟੀ ਹੈਗੀ ਆ ਪੂਰੀ ਵਧੀਆ।
ਫੁੱਲ ਫੁੱਲ ਸਾਈਜ਼ ਦੇ ਵਿੱਚ ਆ ਗਈ।
ਤੇ ਪਾਈਪਾਂ ਚਮਕੌਰ ਕਹਿੰਦਾ ਜ਼ਰੂਰ ਦਿਖਾ ਦਿਓ, ਇਹਦੀਆਂ ਦੋਨੇ ਪਾਸੇ ਲੱਗੀਆਂ ਹੋਈਆਂ ਨੇ।
ਹਾਂ ਆਹ ਦੇਖੋ ਦੇਖ ਰੱਸੇ ਵਰਗੀ ਪੈਪ ਆ ਵੀਰੇ ਜਮਾਂ ਬਿਲਕੁਲ।
ਇਹ ਇੱਥੋਂ ਦਿਖਾ ਦੇ। ਠੀਕ ਆ ਗੱਲ, ਲੈ ਭਾ ਦੱਸ ਦੇ ਫਿਰ ਇਹਦਾ।
ਹਾਂ, ਮੁੱਲ 75 ਕਰਾ 76 67,000 ਦੀ ਦੇ ਦਾਂਗੇ ਭਰਾ ਮੇਰੇ ਇਹ।
67,000 ਦੀ ਇਹ ਬੱਚੀ ਆਪਾਂ ਦੇ ਦਾਂਗੇ।
ਬਾਟਰ ਗੱਡੀ ਦੇ ਵਿੱਚ ਚੜੂ ਬਲੈਰੋ ਜਾਂ 67,000 ਦੀ।
ਠੀਕ ਹੈ ਗੱਲ।
ਮਗਰ ਇੱਕ ਨਾਲ ਇੱਕ ਫਰੀ ਦੇਗੀ ਨਾ ਦੇਖੀ ਦੇ
ਆਹ ਨਾਲ ਇਹਦੇ ਬਈ ਬੱਚੀ ਆ ਗਈ,
ਨੰਨੀ ਪਰੰਦੀ ਦੇਖ, ਛੋਟਾ ਛੋਟਾ ਕਰਨਾ ਪਰਮਾਤਮਾ ਜਿੰਨੀਆਂ ਪੂਰੀ ਆਪਣੇ ਕੋਲ ਐ ਪੰਜ ਲਗਾਤਾਰ ਪੰਜ ਸੀ ਬੈਠਾ ਵੀ ਗਿਆ ਬੱਚੇ ਨੇ ਆਪਾਂ ਸਾਰਿਆਂ ਮਗਰ ਟੋਟਲੀ ਬੱਸੀਆਂ ਨੇ ਸਾਰਿਆਂ ਮਗਰ।
ਟੋਟਲੀ ਬੱਚੀਆਂ ਨੇ ਨਾ।
ਹਾਂ, ਜਿਵੇਂ ਕਿਸੇ ਨੇ ਸੈਕਸ਼ਨ ਸਿੰਮ ਭਰਾਇਆ ਹੁੰਦਾ।
ਹਾਂ, ਇਹ ਬਾਈ ਕਹਿੰਦਾ ਮਿਲੂਗੀ 67,000 ਦੀ। ਕੱਦ ਵਿੱਡ ਫੁੱਲ ਹੈ, ਲੰਬਾਈ ਫੁੱਲ ਹੈ, ਤੇ ਨਾਲ ਆ ਗਈ ਸੁੱਖ ਨਾਲ ਇਹਦੇ ਬੱਚੀ।
ਠੰਡੀ ਸੀਲ ਪੂਰੀ ਆ,
ਤੇ ਹਰੇਕ ਪੱਖ ਤੋਂ ਚੰਗੀ ਆ ਬੱਚੀ ਜੇ ਗੱਲਬਾਤ ਕਰ ਲਈਏ।
ਸੀਲ ਠੰਡੀ ਆ।
ਤੇ ਹੁਣ ਆ 2 ਨੰਬਰ ਵਾਲੀ ਵੀ ਖੋਲ ਕੇ ਤੋਰ ਦਿਓ।
2 ਨੰਬਰ ਵਾਲੀ ਆ ਵੀਰੇ।
ਇਹਦਾ ਕਿਹੜਾ ਸੂਆ ਬਾਈ?
ਵੀਰੇ ਦੂਜਾ ਸੂਆ ਇਹਦੇ 7-8 ਦਿਨ ਰਹਿੰਦੇ ਆ ਵੀਰੇ ਸੂਣ ਦੇ ਵਿੱਚ।
ਇਹਦੇ 7-8 ਦਿਨ ਬਾਕੀ ਨੇ।
ਫੇਸ ਕੁਆਲਿਟੀ ਦਿਖਾ ਦੇ, ਮੂੰਹ ਮੂੰਹ ਬਹੁਤ ਸੁਨੱਖ ਪਣਾ ਵੀਰੇ, ਜਿੰਨਾ ਹੱਦੋਂ ਵੱਧ ਸੋਹਣੀ ਹੈ।
ਇੱਥੋਂ ਫੇਸ ਤੇ ਮਾਰਦੇ ਕੈਮਰਾ ਤੇ ਪ੍ਰਿੰਟ ਪ੍ਰਿੰਟ ਮਾਰਦੇ, ਕਹਿੰਦੇ ਪ੍ਰਿੰਟ ਦੀ ਇਹਦੀ ਡਿਮਾਂਡ ਪ੍ਰਿੰਟਡ ਦੀ ਬਹੁਤ ਰਹਿੰਦੀ ਆ।
ਪ੍ਰਿੰਟਰ ਦੇ। ਹਾਂ, ਇਹਨੇ 17-18 ਕਿਲੋ ਜਦੋਂ ਲਈ ਆਪਾਂ 18 ਕਿਲੋ ਦੁੱਧ ਕਢਾਇਆ ਫਲੂਣ 18-19 ਕਿਲੋ।
ਠੀਕ ਹੈ ਗੱਲ।
ਹਾਂ
ਤੇ ਦੁੱਧ ਮੇਰੇ ਹਿਸਾਬ ਨਾਲ ਬੰਦਾ ਯਾਰ ਮੈਂ ਇਹੀ ਹਰੇਕ ਵੀਡੀਓ 'ਚ ਕਹਿਣਾ ਵੀ ਆਪਦੀ ਜੱਜਮੈਂਟ ਨਾਲ ਜਾਨਵਰ ਲਵੇ,
ਹਾਂ, ਆਵੇ ਜੱਜਮੈਂਟ ਆਪਾਂ ਤਾਂ ਜੋ ਤਿੱਥੋਂ ਲਿਆਵਾਂ ਆਪਾਂ ਤਾਂ ਲਿਆਉਂਦੇ ਆ ਆਪਣੀ ਘਰ ਦੀ ਵੀਰੇ ਹੈ ਨਹੀਂ ਗੁਰੂ ਯਾਰ।
ਕਿਉਂਕਿ ਵਪਾਰੀ ਓਨੀ ਕੁ ਜਾਣਕਾਰੀ ਦਿੰਦਾ ਹੁੰਦਾ ਜਿੰਨੀ ਕੁ ਉਹਨੂੰ ਮਾਲਕ ਦੱਸ ਕੇ ਭੇਜਦਾ।
ਹਾਂ, ਜਿੰਨੀ ਮੈਂ ਮੂਹਰੋਂ ਦਿੱਤੇ ਵਾਲੇ ਮੈਂ ਤਾਂ ਉਨੀ ਆਪਾਂ ਕਹਿੰਦਾ। ਹਾਂ, ਸੀਲ ਠੰਡੀ ਵਾਧੂ ਆ ਦੇਖ।
ਤੂੰ ਇੰਨਾ ਕੁ ਦੱਸ ਦੇਣਾ ਵੀ ਥਣ ਦੀ ਕੁਆਲਿਟੀ ਚੰਗੀ ਆ ਤੇ ਆਰਡਰ ਆ ਜਿਹੜਾ ਆਰਡਰ ਰੱਖੂਗੀ ਬਿਲਕੁਲ ਫਿਕਸ।
ਹਾਂ ਬਲੇ ਖਾ ਮਾਰ ਹੱਥ ਮਾਰੀ ਵੀਰੇ 7-8 ਕਿਆ ਮਾਲ ਨਹੀਂ ਠੰਡੀ ਸੀਲ ਤਾਂ ਲੈ ਹੱਦੋਂ ਵੱਧ ਹੈ।
ਸੂਆ ਦੂਜਾ, ਦਿਨ ਕਿੰਨੇ ਬਾਕੀ ਨੇ ਇਹਦੇ ਉਸਤਾਦ? ਦਿਨ ਕਿੰਨੇ ਬਾਕੀ ਆ ਜੀ?
7 7 6 7 ਦਿਨ ਰਹਿੰਦੇ ਵੀਰੇ ਇਹਦੇ, ਹਫ਼ਤਾ ਕੁ ਰਹਿੰਦਾ ਲੈ।
ਹਫਤਾ, ਤੇ ਇੱਕ ਹਫਤਾ ਇਹਦਾ ਬਾਕੀ ਆ। ਤੇ ਥਣ ਦੀ ਕੁਆਲਿਟੀ ਜਿਹੜੀ ਆਰਡਰ ਦੀ, ਜਿਵੇਂ ਥਣ ਆਂਚਲ ਕਹਿੰਦੇ ਨੇ ਹਿੰਦੀ ਵਾਲੇ ਵੀ, ਉਹ ਬਿਲਕੁਲ ਪਿੰਕ ਕਲਰ ਦੇ ਨੇ, ਗੁਲਾਬੀ ਨੇ।
ਹਾਂ ਹਾਂ, ਗੁਲਾਬੀ ਕਲਰ ਨੇ ਵੀਰੇ। ਤੋਰਾ ਤੂਰਾ ਦੇਖ ਪਈ ਐ ਮਜ਼ਬੂਤ ਪਿਆ ਪੂਰੀ, ਤੋਰ ਦੇ ਮਾਰ ਲੰਮੀ।
ਸੂਆ ਦੂਜਾ ਸੂਗੀ।
ਦੂਜਾ ਸੂਆ, ਸਾਈਜ਼ ਸਿੱਗੀ ਆ, ਕੰਨੇ ਵਾਲੇ ਦੰਦਾਂ ਦੇ ਰਹਿੰਦੇ ਆ ਹਲੇ।
ਓਕੇ ਓਕੇ, ਕਮਾਲ ਹੋ ਜੀ ਇੱਥੋਂ।
ਤੇ ਮੂੰਹ ਦੀ ਫੇਸ ਕੁਆਲਿਟੀ, ਫੇਸ ਕੁਆਲਿਟੀ ਦੇਖੀ, ਬਹੁਤ ਸੋਹਣੀ ਆ ਮੂੰਹ ਦੀ।
ਸੂਆ ਬਾਈ ਕਹਿੰਦਾ ਸੂਣਾ ਦੂਜਾ ਤੇ ਕੱਢਣਾ ਇਹਨੇ ਇੱਕ ਹਫਤਾ ਪੂਰਾ।
ਹਾਂ, 7-8 ਦਿਨ ਬਈ, ਇੱਕ ਦੋ ਦਿਨ ਪਹਿਲਾਂ ਵੱਧ ਵੀ ਸੂ ਦੇ ਲੈ ਸਕਦੀ ਹੈ, ਇੱਕ ਦਿਨ ਘੱਟ ਵੀ ਲਿਜਾ ਸਕਦੀ ਇੱਕ ਦੋ ਦਿਨ।
ਠੀਕ ਹੈ ਗੱਲ, ਇੱਕ ਹਫਤਾ ਬਾਕੀ ਆ ਤੇ ਥਣ ਬਣਾਊਗੀ ਕੱਲਾ ਕੱਲਾ, ਆਰਡਰ ਰੱਖੂਗੀ ਬਿਲਕੁਲ ਫਿਕਸ।
ਹਾਂ
ਆਰਡਰ ਫਿਕਸ ਕਹਿਣ ਦਾ ਭਾਵ ਵੀ ਟੁੱਟਮਾ ਨਹੀਂ ਰੱਖਦੀ, ਠੋਸ ਜਿਹਾ ਲੇਵਾ ਰੱਖੂਗੀ, ਜਿੱਦਾਂ ਅਕਸਰ ਚੰਗੀਆਂ ਬੈੜਾਂ ਦਾ ਹੁੰਦਾ, ਕਿਉਂਕਿ ਟੁੱਟਵੇਂ ਆਰਡਰ 'ਚ ਮਸਟੈਟਸ ਦੀ ਪ੍ਰੋਬਲਮ ਦਾ ਬਹੁਤ ਸਿਸਟਮ ਰਹਿੰਦਾ।
ਹਾਂ, ਟੁੱਟਵਾਂ ਨਹੀਂ, ਟੁੱਟਵਾਂ ਲੇਵਾ ਨਹੀਂ ਹੈਗਾ। ਹਾਂ ਵੱਡੀ ਹੁੰਦੀ ਆ
ਤੇ ਥਣ ਥੁਣ ਦੀ ਕੁਆਲਿਟੀ ਵੀ ਫੁੱਲ ਚੰਗੀ ਆ ਤੇ ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਆ।
ਹਾਂ, ਸਮੱਸਿਆ ਉਹਦੀ
ਬਾਕੀ ਤੋਰਾ ਤੂਰਾ ਤੇ ਉੱਤੋਂ ਬਾਡੀ ਦੀ ਚੜਾਈ ਆ।
ਇੱਕ ਨੰਬਰ ਆ ਬਹੁਤ ਜਿੰਨੀ ਹੈਗੀ ਆ ਭਰਾ ਮੇਰਾ।
ਹਾਂ, ਚੌੜੇ ਢਾਂਚੇ 'ਚ ਆ ਗਈ ਬੱਛੀ ਤੇ ਬਾਕੀ ਹੈਗੀ ਆ ਗੱਬਣ, ਜੇ ਨਾਲ ਡੱਬੀ ਬੱਛੀ ਮਾਰੇ ਕੱਢ ਕੇ ਫਿਰ ਸੁੱਖ ਨਾਲ ਗੱਲੇ ਹੋਰ ਹੋ ਜੂਗੀ,
ਗੱਲ ਹੋਰ ਹੋ ਜੂ ਫਿਰ ਹੈ, ਸੋਹਣੇ ਤੇ ਸਾਕੇ ਵਾਲਾ ਕੰਮ ਹੀ ਹੋ ਜੂ ਭਰਾ।
ਫੇਰ ਸੋਨੇ ਦੇ ਧਾਗੇ ਵਾਲਾ ਕੰਮ ਹੋ ਜੂਗਾ। ਬਾਕੀ ਬੱਛੀ ਆਪ ਚੰਗੀ ਆ ਤੇ ਮੇਨ ਗੱਲ ਆ ਜਿਹੜੀ ਥਣਾਂ ਦੀ ਕੁਆਲਿਟੀ ਆ ਨਾ, ਠੀਕ ਆ ਗੱਲ।
ਮੂਰਲੀ ਗਾਲੀ ਵੀ ਖਾ ਦੇ। ਹਾਂ ਵੀਰੇ, ਠੰਡੀ ਸੀ ਬਹੁਤ ਆ ਗੁਰੀ, ਇਹ ਜਾਤ ਵਾਲੀ ਵੈਸੇ ਤਾਂ ਠੰਡੀ ਹੁੰਦੀ ਸਾਰੀਆਂ ਟੋਟਲ।
ਹਾਂ, ਤੇ ਬਾਕੀ ਜਿੱਦਾਂ ਮੰਨ ਲਾ ਵੀ ਆਹ ਚੀਜ਼ ਨਾ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿਣਾ ਹੁੰਦਾ ਵੀ ਚੌੜੀ ਪਿੱਠ ਵਾਲਾ ਜਾਨਵਰ ਆ ਜਿਹੜਾ, ਉਹ ਦੁੱਧ ਪਾਲਣਾ ਹੁੰਦਾ, ਬਾਕੀ ਤੁਸੀਂ ਲੈਣੀ ਆਪਦੇ ਸਮਝਣਾ ਹੁੰਦੀ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ ਸਾਡੇ ਕੋਲ।
ਦੁੱਧ ਪਾ ਜਾਂਦਾ, ਸਮਝਣਾ ਲੈਣੀ ਆ ਬਿਲਕੁਲ। ਹਾਂ ਵੀ ਆਪਣੇ ਆਪਣੇ ਆਪਾਂ ਜਿਵੇਂ ਹੁਣ ਮੈਂ ਮੇਰੇ ਕੋਲ ਕਹਿੰਦਾ, ਮੈਂ ਤਾਂ ਚੰਗੀ ਕਹੂੰ, ਮੈਂ ਮਾੜੀ ਕਿਉਂ ਕਹੂੰਗਾ ਉਹਦੀ।
ਠੀਕ ਹੈ ਗੱਲ।
ਪਰ ਹੁਣ ਗਾਂ ਰੇਟ ਮੁੱਲ 60 ਕਰਾ ਲਾ, 62 ਕਰਾ ਲਾ, 57,000 ਦੀ ਦੇ ਦਾਂਗੇ ਬਾਈ ਇਹ, ਸਿਰਫ 57,000 ਦੀ ਵੀਰੇ।
ਇਹਦਾ ਰੇਟ ਕੀ ਰਹੂਗਾ ਤੁਸੀਂ ਸਿਰਫ?
ਲੈ
ਹਾਂ, ਜੇ ਬਾਕੀ ਜੋੜਾ ਜੋੜਾ ਪਾਉਣਾ ਹੋਵੇ ਉਹਦੇ ਚ ਡਿਸਕਾਊਂਟ ਹੋ ਜੂ, 100 ਮੀਲ 100 ਮੀਲ ਪਹੁੰਚ ਹੋ ਜੂ, ਜੇ ਡਿਸਕਾਊਂਟ ਕਰਾਉਣਾ ਉਹਨਾਂ ਡਿਸਕਾਊਂਟ ਹੋ ਜੂਗਾ।
ਜੋੜਾ ਆਪਾਂ ਹੋਰ ਕਰ ਦਾਂਗੇ, ਆਪਾਂ 100 ਕਿਲੋਮੀਟਰ ਪਹੁੰਚ ਕਰ ਦਾਂਗੇ। ਹਾਂ ਜੋੜੇ ਚ, ਹਾਂ ਜਿਵੇਂ ਮਰਜ਼ੀ ਕਰ ਲੈ। ਦੇਖੀ ਠੰਡੀ ਸੀ, ਲੈ ਬੋਰਾ ਲਾ ਦੂ ਲੇਵੇ ਦਾ।
ਹਾਂ, ਤੇ ਹੁਣ ਹਾਂਜੀ
57,000। ਇੱਕ ਮੇਰੀ ਗੱਲ ਸੁਣ ਗੁਰੀ, ਉਹ 70 75,000 ਦੀ ਬੱਸੀ ਆ ਇਹ ਤਿਆਰ ਹੋ ਤਾਂ ਹੁਣ ਆਪਾਂ ਨੂੰ ਵੀ ਦਿੰਦੀ ਆ ਭਰਾ ਮੇਰਾ, ਆਪਾਂ ਆਪ ਤੇ ਲੈਂਦੀ, ਆਪਾਂ ਨੂੰ 1000 2000 ਆਪਾਂ ਬਣ ਆਪਾਂ ਦੇ ਦਾਂਗੇ।
ਤਿਆਰ ਹੋ ਕੇ, ਠੀਕ ਹੈ ਗੱਲ।
ਹਾਂ ਜਰਸੀ, ਜਰਸੀ ਇਹ ਆਪਣੇ ਪਿੰਡੋਂ ਲਈ ਆ ਭਰਾ ਮੇਰਾ ਇਹ
ਤੇ ਹੁਣ ਮਾਰਦੇ ਕਰੀ ਆ ਤਿੰਨ ਨੰਬਰ ਵਾਲੀ ਤੇ। ਅੱਛਾ, ਆ ਤੋਰ ਦੋ ਜੀ ਖੋਲ ਕੇ।
ਜਰਸੀ, ਆਪਣੇ ਪਿੰਡੋਂ ਲਈ ਆ, ਠੰਡੀ ਸੀ ਲਈ ਵੀ ਬਥੇਰੀ। ਲੈ ਦੇਖੀ ਦਿਖਾਈ ਆ ਆਈ ਮੈਂ ਲੈ ਲੇਵਾ ਰੋ ਬੋਰੇ ਦਾ ਲੇਵਾ, ਪਰ ਮੂਰਲੀ ਗਾੜੀ ਵੀ ਉਨੀ ਬਰਾਬਰ ਹੀ ਹੈ ਦੇਖੀ ਹੌਲੀ।
ਇਹਦੇ ਦਿਨ ਕਿੰਨੇ ਕੁ ਬਾਕੀ ਨੇ ਬਾਈ?
ਇਹਨੇ ਬਸ ਹਫਤਾ ਕੀ ਇਹਦਾ ਸਹੀ ਬਾਈ ਨੇ ਜਿਹਦੇ ਲਈ ਆਪਾਂ ਜਮਾ ਨਾ।
ਥਣ ਥੁਣ ਦੀ ਕੁਆਲਿਟੀ ਇਹਦੀ ਮੱਝਾਂ ਨਾਲ ਦੀ ਆ ਨਾ,
ਹਾਂ ਮੋਟੇ ਥਣ ਦੀ ਆ ਵੀਰੇ, ਗੋਲੇ ਵਾਲਾ ਥਣ।
ਥਣ ਦੀ ਕੁਆਲਿਟੀ ਆ ਗਈ ਮੱਝਾਂ ਨਾਲ ਦੀ, ਇਹਦੇ ਗਲ 'ਚ ਹੀ ਪਾ ਲੈਣੀ ਸੀ ਯਾਰ।
ਹੋਰ ਚਲੋ
ਆ ਤੋਰ ਦੇ ਕੋਈ ਨਹੀਂ ਬੋਝ ਕੇ। ਇਹਦਾ ਸੂਆ ਕਿਹੜਾ?
ਦੂਜਾ ਸੂਆ ਇਹ ਪਿੰਡੋਂ ਹੀ ਲਈ ਆ ਵੀਰੇ, 14 ਤੋਂ 15 ਕਿਲੋ ਦੁੱਧ ਜਿਹਦੋਂ ਲੈ ਜਾ ਮਾਲਕ ਉਹਨੇ ਦੱਸਿਆ, ਮੈਂ ਮੇਰੇ ਕੋਲ ਆਪਣੀ ਚੋਈ ਨਹੀਂ ਹੈਗੀ, ਮੈਂ ਤੈਨੂੰ ਐਵੇਂ ਗੱਪਾਂ ਮਾਰੀ ਜਾਵਾਂ
ਠੀਕ ਆ ਗੱਲ। ਸੂਆ ਪਹਿਲਾ, ਜਾਨ ਜੂਨ ਫੁੱਲ ਆ ਤੇ ਆ ਦੂਸਰਾ।
ਨਾ। ਦੂਜਾ ਸੂਆ, ਦੂਸਰਾ ਸੂਆ ਹੈਗਾ, ਪਹਿਲਾਂ ਨਹੀਂ 14 ਤੋਂ 15 ਕਿਲੋ ਦੁੱਧ ਖੜਾ, ਝੋਲੀ ਵਾਲੀ ਦੱਸਦੀ ਆ ਬੈੜੀ, ਦੱਸੀ ਨਹੀਂ ਝੋਲੀ ਵਾਲੀ ਆ
ਠੀਕ ਆ ਗੱਲ। ਆ ਸੂਆ ਬਾਈ ਕਹਿੰਦਾ ਆ ਗਿਆ ਇਹਦਾ ਦੂਜਾ ਤੇ ਜਾਨ ਜੂਨ ਬੱਛੀ ਚ ਆ ਗਈ ਫੁੱਲ ਤੇ ਆ ਗਈ ਸੱਜਣੋਂ ਜਰਸੀ ਚ,
ਪੂਰੀ ਫੁੱਲ ਆ, ਜਮਾ ਠੰਡੀ ਸੀ ਲੈ ਤਾਂ ਉਹ ਕਰਦੀ ਕਰਾਂ। ਉਹ ਮੂਰਲੀ ਗਾੜੀ ਤੇ ਸਾਡੀ ਦਿਖਾ ਦਿਓ, ਥੋੜਾ ਡਰਦੀ ਹੈ ਤੇਰੇ ਕੈਮਰੇ ਤੋਂ, ਥੋੜਾ ਭਰਾ ਤੋਂ।
ਤੇ ਜਾਨ ਜੂਨ ਇਹ ਚ ਫੁੱਲ ਆ। ਗਰੀ ਬੰਨੇ ਜੇ ਹੋ ਕੇ ਦਿਖਾ ਦੇ ਮਾੜਾ ਜਿਹਾ।
ਲੈ
ਤੇ ਬਾਕੀ ਜਦੋਂ ਤੁਰੂਗੀ ਉਦੋਂ ਅਗਲੇ ਬੰਨੋਂ ਆਰਡਰ ਚੈੱਕ ਕਰਾ ਦੀ, ਪਿਛਾਂ ਤੋਂ ਚੈੱਕ ਕਰਾ ਦੀ, ਹਰੇਕ ਪੱਖ ਤੋਂ ਦਿਖਾ ਦੀ ਇਹਦੀ ਆਰਡਰ ਕੁਆਲਿਟੀ, ਕਿਉਂਕਿ
ਦੇਖੀ ਐ ਇੰਨੀ ਠੰਡੀ ਸੀ, ਸੀਲ ਤਾਂ ਵਾਧੂ ਆ। ਲੈ ਕੇਰਾਂ ਤਾਂ ਪਸ਼ੂ ਗੋਪਰਾ ਤੋਂ ਕਰਦਾ, ਦੇਖ ਲੈ, ਦੇਖ ਕਾ ਤੇਰਾ ਦੁੱਧ ਵਾਲੀ ਪੈਪ ਨੂੰ ਵੀ ਦੱਸਦੀ, ਦੇਖੀ ਲੈ ਲੈ ਤਾਂ ਉਹੀ ਕਰਦੇ ਆ।
ਜਿਹੜੀ ਮੇਨ ਗੱਲ ਹੁੰਦੀ ਆ ਪਸ਼ੂ ਦੀ ਸਭ ਤੋਂ ਆਰਡਰ ਕੁਆਲਿਟੀ ਹੁੰਦੀ ਆ।
ਲੈ
ਜੇ ਆਰਡਰ ਕੁਆਲਿਟੀ ਦਾ ਸਾਫ਼ ਹੋਵੇ ਤੇ ਕਲਰ ਕੁਲਰ ਵੀ ਇਹਦਾ ਸੁੱਖ ਨਾਲ ਘੈਂਟ ਆ ਗਿਆ
ਹਾਂ ਲੈ ਦੇਖੀ, ਤੇ ਲੂਣੀ ਜਮਾ ਸਰੀਰ ਵਰਗੀ ਆ ਗੁਰੀ ਓਏ, ਲਾ ਜਮਾ ਗੂੜਾ। ਜਿਹੜਾ ਬੰਦੇ ਮੈਨੂੰ ਬਹੁਤ ਬਾਈਆਂ ਦੇ ਬਹੁਤ ਫੋਨ ਆਉਂਦੇ ਸੀ, ਕਹਿੰਦੇ ਮੈਨੂੰ ਜਰਸੀ ਚਾਹੀਦੀ, ਜਰਸੀ ਚਾਹੀਦੀ ਆ। ਚੱਲ ਮੈਂ ਕਿਹਾ ਲੈ ਜਰਸੀ ਤੁਹਾਨੂੰ ਅੱਜ ਦੇ ਦਿੰਦੇ ਆ ਭਾਈ।
ਚੱਕ ਫਿਰ।
ਸੂਆ ਦੂਜਾ ਤੇ ਦਿਨ ਕਿੰਨੇ ਕੱਢ ਦੂ ਵੀਰੇ?
ਦਿਨ ਵੀਰ ਹਫਤਾ ਕੀ ਇਹਦਾ ਰਹਿੰਦਾ ਘੰਟ।
ਇੱਕ ਹਫਤਾ ਬਾਕੀ।
ਹਾਂ,
ਅਗਲੇ ਬੰਨੇ ਲੱਗੀ ਖੋਲਣ ਹਨਾ।
ਅਗਲੇ ਦੁੱਧ ਕੱਢਿਆ ਹੋਇਆ ਨੇ ਵਧੀਆ ਬੈੜ ਨੇ, ਆਪਣੇ ਪਿੰਡ ਦੀ ਹੋਈ ਆ ਬੈੜ।
ਤੇ ਥਣ ਇਹਦਾ ਹੈਗਾ ਮੁੱਠੀ ਦੀ ਚਵਾਈ ਵਾਲਾ ਹੈਗਾ ਮੱਝਾਂ ਨਾਲ ਦਾ ਨਾ।
ਮੁੱਠੀ ਵਾਲਾ ਮੱਝਾਂ ਨਾਲ ਦਾ। ਉਹ ਥੋੜੀ ਉਹਨਾਂ ਦੇ ਗਾਈਆਂ ਲੈ ਉਹਨਾਂ ਨੇ 8 ਰੱਖੀਆਂ ਹੋਈਆਂ, 7 8, ਉਹ ਖੁੱਲੀਆਂ ਛੱਡੀਆਂ ਹੋਈਆਂ ਨੇ ਉਹਨਾਂ ਦੀਆਂ ਭਰਾ ਮੇਰਾ।
ਠੀਕ ਹੈ ਗੱਲ, ਠੀਕ ਹੈ ਜੀ। ਤੇ ਜਾਨ ਜੂਨ ਆ ਗਈ ਫੁੱਲ, ਕੱਦ ਵੀ ਚੰਗਾ ਆ ਗਿਆ, ਕੱਦ ਵਿੱਡ ਵੀ ਚੰਗਾ ਤੇ ਜਾਨ ਵੀ ਚੰਗੀ ਆ।
ਹਾਂਜੀ ਹਾਂਜੀ। ਹਾਂ
ਤੇ ਪਿਛਲੇ ਬੰਨੇ ਨੂੰ ਆਰਡਰ ਹੁਣ ਇਹ ਬਣਾਊਗੀ, ਕਿਉਂਕਿ ਗਾਵਾਂ ਦਾ ਸਿਸਟਮ ਇਹ ਹੁੰਦਾ ਬਾਈ, ਇਹ ਕਈ ਵਾਰੀ ਮੌਕੇ ਦੀ ਤਿਆਰੀ ਮਾਰ ਜਾਂਦੀਆਂ ਬਾਬਾ ਹਨਾ।
ਹਾਂ, ਪਲਾਈਆਂ ਬਹੁਤ ਛਿੱਟੀਆਂ ਦੀ ਹੁਣੀ ਬੈੜ ਦੇ।
ਤੇ ਸਾਈਡ ਤੋਂ ਅਗਲੇ ਬੰਨੇ ਜ਼ਰੂਰ ਦਿਖਾਈ ਕਰੀ ਓਏ, ਇੱਧਰਲੇ ਬੰਨੇ ਇਹ ਇੱਥੋਂ ਇੱਥੋਂ ਕਰਾ ਦੇ ਚੈੱਕ।
ਇੱਧਰ ਹੀ ਸਾਈਡ ਦਿਖਾ ਦੇ ਤੇਰੇ ਨਾਲ। ਲੈ ਆਹ ਦੇਖ ਕਿਵੇਂ ਆਹ ਚੀਜ਼ ਦਿਖਾ, ਦੇਖ ਲੈ ਥਣ ਥੁਣ ਦੇ ਤੇ ਦੁੱਧ ਵਾਲੀ ਪੈਪ, ਬਾਕੀ ਸਾਊ ਸੁਭਾਅ ਦੀ ਹੈ ਬਾਈ, ਉਹ ਨਹੀਂ ਹੈਗੀ ਲੱਤਾਂ ਵਾਲੀ।
ਤੇ ਮੇਨ ਗੱਲ ਆ ਜਿਹੜਾ ਥਣ ਆ, ਥਣ ਬੜਾ ਟੌਪ ਕੁਆਲਿਟੀ ਦਾ ਇਹਨੂੰ ਮੱਝਾਂ ਨਾਲ ਦਾ।
ਹਾਂ, ਤੇ ਰੰਗ ਰੰਗ ਰੂਪ ਦੇਖੀ ਤੇ ਰੂਪ ਰੰਗ ਰੂਪ ਦੇਖੀ ਕਿਵੇਂ ਲੈ,
ਤੇ ਇੱਥੋਂ ਪਛਾਣ ਹੋ ਕੇ ਸਾਰੀ ਦਿਖਾ ਦੇ, ਰੰਗ ਰੂਪ ਦਿਖਾ ਦੇ ਇਹਦਾ, ਕਲਰ ਕੁਲਰ ਚਮਕ ਵਾਲਾ ਕਲਰ ਆ ਗਿਆ ਪੂਰਾ।
ਪੂਰਾ ਚ ਇੱਕ ਨੰਬਰ ਆ ਵੀਰੇ ਯਾਰ।
ਜਿਵੇਂ ਕਹਿ ਨਹੀਂ ਦਿੰਦੇ ਵੀ ਜਿਹੜਾ ਪਸ਼ੂ ਨਾ ਕਲਰ ਮੱਧਮ ਜਿਹਾ ਕਰ, ਜਿਵੇਂ ਆਪਾਂ ਕਹਿੰਦੇ ਹਾਂ ਲੋਹੇ ਦੀ ਜਾਂ ਘਾਟ ਪੈ ਗਈ ਉਹਦੇ ਸਰੀਰ ਨੂੰ, ਕੋਈ ਵੀ ਇਹਦੇ ਸਰੀਰ ਨੂੰ ਘਾਟ ਘੂਟ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਕੋਈ ਘਾਟ ਨਹੀਂ ਹੈਗੀ ਇਹਨੂੰ।
ਹਾਂ, ਵਜਨ ਵਾਲੀ ਹੈ ਬੱਸੀ
ਆ ਠੰਡੀ ਜ਼ਿਆਦੇ ਆ ਨਾ ਉੱਥੇ,
ਖੜੀ ਆ, ਹੱਥ ਮਾ ਉੱਥੇ ਹੀ ਖੜੀ, ਲੱਤ ਨਹੀਂ ਚੱਕੀ।
ਤੇ ਆਰਡਰ ਸੋਹਣਾ ਬਣਾਊਗੀ ਨਾ।
ਹਾਂ ਬਿਲਕੁਲ, ਆ ਦੇ ਲੈ ਬੋਰਾ ਲੈ ਵੀ ਖੋਲੂਗੀ ਬਈ ਯਾਰ।
ਇਹਦਾ ਰੇਟ ਕੀ ਰਹੂਗਾ?
ਰੇਟ ਮੁੱਲ 57 ਕਰਾ ਲਓ, 60 ਕਰਾ ਲਏ, ਇਹ 53,000 ਦੀ ਬੱਸੀ ਦੇ ਦਾਂਗੇ ਬਈ ਯਾਰ।
ਹਾਂਜੀ, ਇਹ ਸਿਰਫ 53,000 ਦੀ।
ਸਿਰਫ 53,000 ਦੀ ਬੱਸੀ ਦਾ 65 ਦੀ ਆ, ਮੈਨੂੰ ਵੀ ਪਤਾ ਵੀ ਬਸ।
ਮੇਲਾ ਲੁੱਟਣ ਵਾਲਾ ਸੀਨ ਹੀ ਅੱਜ ਕੁੱਲ ਮਿਲਾ ਕੇ।
ਹਾਂ, ਜੇ ਮੇਲਾ ਲੁੱਟਣ ਵਾਲਾ ਕੰਮ ਹੈ, ਜਿਹੜਾ ਕੋਈ ਭਰਾ ਆ ਗਿਆ ਮੁੜਦਾ ਨਹੀਂ ਜਿਹਨੇ ਪਹਿਲਾਂ ਫੋਨ ਲਾ ਲਿਆ।
ਠੀਕ ਹੈ ਗੱਲ, ਜਿਹੜਾ ਲੈ ਗਿਆ ਲੈ ਗਿਆ, ਤੇ ਜਿਹੜਾ ਸੱਜਣੋਂ ਫਿਰ ਰਹਿ ਗਿਆ ਰਹਿ ਗਿਆ ਹਨਾ।
ਹਾਂ, ਸੀਲ ਠੰਡੇ, ਮੈਂ ਉਧਰ ਹੱਥ ਮਾਰੀ ਡੱਬੀ ਦਾ ਤਾਂ ਕੋਈ ਵੀ ਨਹੀਂ ਆਪਣੀ ਗਾਂ ਹੈ ਲੈ ਲੈ ਉਧਰੋਂ ਡੱਬੀ ਦੇ। ਹਾਂ ਦੇਖ ਦੋਨੇ ਦੇਖ ਉਧਰ ਜਮਾ ਠੰਡੀਆਂ ਨੇ ਗਾਈਆਂ ਆਪਣੀਆਂ ਯਾਰ।
ਨਹੀਂ ਪਸ਼ੂ ਬਾਈ ਦੇ ਅਕਸਰ ਠੰਡੇ ਸੀਲੀ ਹੁੰਦੇ ਨੇ, ਤਕਰੀਬਨ ਦੋਹਾਂ ਪਾਸੇ ਬਹਿ ਕੇ ਚਵਾਈ ਹੋ ਜਾਂਦੀ
ਤੇ ਥਣ ਥਣ ਦੇਖੀ, ਥਣ ਦਿਖਾਈ ਫੜੀ, ਥਣ ਵੀ ਮੁੱਠੀ ਵਾਲੇ, ਇੱਧਰ ਅੱਗੇ ਗੱਬਣ ਵਾਲਾ ਵੀ ਉਹ ਵੀ ਲੈ ਲੈ ਐਂ ਝੋਲਾ ਦੇਖ ਉਧਰ ਕਿਵੇਂ ਚੱਕੀ ਚੱਕੀ ਖੜੀ ਆ ਵੀਰੇ, ਲੈ ਦੋਨਾਂ ਪਾਸੇ ਬਹਿ ਬਹਿ ਜਾ
ਹਾਂ। ਤੇ ਆ ਗਈ ਠੰਡੀ, ਜਿਵੇਂ ਤਾਜ਼ੀ ਸੂਈ ਹੁੰਦੀ ਆ ਉਹ ਗੱਲਬਾਤ ਆ ਨਾ।
ਲੈ ਐਂ ਕਰਦੀ ਆ, ਉਹ ਕੰਮ ਨਹੀਂ ਹੈਗਾ ਵੀਰੇ, ਮੁੱਠੀ ਵਾਲਾ ਥਣ ਲੱਗਿਆਗਾ।
ਇਹਦਾ ਰੇਟ ਕੀ ਦੱਸਿਆ?
ਰੇਟ ਬਸ ਸਿਰਫ 53,000 ਦੀ ਦੇ ਦਾਂਗੇ ਭਰਾ, ਵਿਕਣ ਦੇ 65,000 ਦੀ ਬੱਸੀ,
ਇਹ ਦੇ ਦਾਂਗੇ 53 ਦੀ। ਤੇ ਨਾਲ ਵਾਲੀ ਦਾ ਕੀ ਕਰਿਆ ਇਹਦਾ?
ਉਹ 55 ਦੀ ਦੇ ਦਾਂਗੇ।
ਇਹ 53 ਦੀ, ਉਹ 55 ਦੀ। ਇਧਰੋਂ ਥਣ ਦਿਖਾਈ ਗਰੀ, ਪਰਲੇ ਬੰਨੇ ਨਾ ਅਗਲੇ ਥਣ ਨੂੰ ਥੋੜੀ ਭਾਲ ਹੈ, ਇਧਰਲਾ ਬੰਨਾ ਕਲੀਅਰ ਆ ਥੋੜਾ ਜ਼ਿਆਦਾ ਉਹਦੇ ਨਾਲੋਂ। ਆਹ ਦਿਖਿਆ ਇੱਥੋਂ ਥਣ ਦੀ ਕੁਆਲਿਟੀ।
ਮੁੱਠੀ ਮੁੱਠੀ ਦਾ ਥਣ ਲੱਗਿਆ ਭਰਾ ਮੇਰੇ, ਪੂਰੇ ਤਾਂ ਇੱਕ ਨੰਬਰ ਦੇ ਕੋਈ ਗਾਂ ਜਿੰਨੀ ਹੈਗੀ ਆ।
ਨੰਬਰ ਬੋਲ ਦਿਓ ਬਾਈ ਜੀ।
ਨੰਬਰ 9779475644 ਵੀਰੇ।
ਆ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀ ਸੱਜਣ ਨੂੰ ਤਿੰਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਤਸੱਲੀ ਕਰਕੇ ਗੱਲਬਾਤ ਕਰਕੇ ਬਾਈ ਨਾਲ ਖਰੀਦ ਕੇ ਲੈ ਜਿਓ। ਧੰਨਵਾਦ।